ਇਹ ਚਾਲਾਂ ਐ ਸਾਨੂੰ ਖਰਾਬ ਕਰਨ ਦੀਆਂ ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਐ ਐਸੀ ਬਿਜਲੀ ਦੇ ਬਿੱਲ ਮਾਫ ਕੀਤੇ ਦਾ ਸਾਰਿਆਂ ਦੇ ਕੀਤੇ ਕਿਸੇ ਇੱਕ ਦਾ ਨਹੀਂ ਕੀਤਾ ਐ ਨਹੀਂ ਹੈ ਕਿ ਫਲਾਣੇ ਦਾ ਕਰਨਾ ਫਲਾਣੇ ਦਾ ਨਹੀਂ ਕੀਣਾ ਕਿੰਨੇ ਕਿੰਨੇ ਬਿੱਲ ਖੜੇ ਸੀ ਸਭ ਦੇ ਮਾਫ ਕੀਤੇ ਜੇ ਸਕੂਲਾਂ ਦੀ ਗੱਲ ਆਈ ਸਕੂਲਾਂ ਵਿੱਚ ਵੜਦੀ ਸਾਰੇ ਗਰੀਬ ਬੱਚੇ ਪੜ੍ਹਦੇ ਸਰਕਾਰੀ ਸਕੂਲਾਂ 'ਚ ਮੈਨੂੰ ਪਤਾ ਲੱਗਿਆ ਕਿ ਜੀ ਇੱਕ ਫਿਰਕੇ ਦੇ ਬੱਚਿਆਂ ਨੂੰ ਵਰਦੀ ਮਿਲਦੀ ਹੈ ਦੂਸਰੇ ਦਿਆਂ ਨੂੰ ਨਹੀਂ ਮਿਲਦੀ ਮੈਂ ਸਾਰੇ ਬੱਚਿਆਂ ਨੂੰ ਵਰਦੀ ਲਗਾਤੀ ਕਿ ਜੀ ਹਰ ਬੱਚੇ ਨੇ ਦਾਇਰ ਕਰੋ ਇੱਥੇ ਗਰੀਬ ਦਾ ਹੀ ਬੱਚਾ ਆਉਂਦਾ ਸਰਕਾਰੀ ਫੇਰ ਇੱਕ ਸਕੀਮ ਚਲਾਈ ਮੈਂ ਮੁੱਖ ਮੰਤਰੀ ਸਕਾਲਰਸ਼ਿਪ ਸਕੀਮ ਜਿਹਦੇ 'ਚ ਕਿਸੇ ਬਰਾਦਰੀ ਦਾ ਹੋਵੇ ਜਿਹੜਾ ਬੱਚਾ 60% ਤੋਂ ਵੱਧ ਨੰਬਰ ਲੈ ਗਿਆ ਉਹਦੀ ਪੀਸਮਾਪ ਸਰ ਥੋੜਾ ਇੱਕ ਰੋਜ਼ ਇਹ ਵੀ ਅਸੀਂ ਸਕੀਮ ਚਲਾਈ ਇਸ ਤੋਂ ਇਲਾਵਾ ਜਦੋਂ ਕਿਸਾਨਾਂ ਦੀ ਗੱਲ ਆਈ ਤਾਂ ਕਿਸਾਨਾਂ ਦੀ ਐਸੇ ਏਰੀਏ ਦੇ ਵਿੱਚ ਫਸਲ ਨੂੰ ਪੀਲੀ ਸੁੰਡੀ ਪੈ ਗਈ ਮੈਂ ਪਹਿਲਾਂ 12000 ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ ਐਸੀ 17000 ਦਿੱਤਾ ਤੇ ਨਾਲ 1700 ਰੁਪਏ ਮਜ਼ਦੂਰਾਂ ਨੂੰ ਵੀ ਦਿੱਤਾ ਮਜ਼ਦੂਰਾਂ ਦਾ ਵੀ ਕੀਤਾ ਕਿਸਾਨਾਂ ਦਾ ਵੀ ਜਦੋਂ ਕਿਸਾਨਾਂ ਦੇ ਗੋਲੀ ਚੱਲਣ ਦੀ ਗੱਲ ਆਈ ਡਾਂਗਾ ਮਾਰਨ ਦੀ ਗੱਲ ਆਈ ਪ੍ਰਧਾਨ ਮੰਤਰੀ ਦੇ ਆਉਣ ਤੇ ਤਾਂ ਮੈਂ ਆਪਣੇ ਪਿੰਡੇ ਦੇ ਸਈਆਂ ਲੇਕਿਨ ਕਿਸਾਨਾਂ ਤੇ ਕੋਈ ਪਰਚਾ ਨਹੀਂ ਹੋਣ ਦਿੱਤਾ ਐਸੀ ਸਭ ਦੀ ਸਾਂਝੀ ਗੱਲ ਕਰਦੇ ਆਂ ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਪੰਜਾਬ ਇੱਕ ਗੁਲਦਸਾ ਹੈ ਵੱਖ-ਵੱਖ ਧਰਮਾਂ ਦਾ ਵੱਖ-ਵੱਖ ਜਾਤਾਂ ਦਾ ਸਾਰਿਆਂ ਨੂੰ ਇਸ ਗੁਲਦਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਣਾ ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲਦਾ ਜਿਹੜੇ ਲੋਕ ਕਹਿੰਦੇ ਹੈਗੇ ਡੇਵਲਟੀ ਲੋਕ ਕਹਿੰਦੇ ਤੁਹਾਨੂੰ ਭਾਜਪਾ ਕਹਿੰਦੇ ਮੈਂ ਆਫਰ ਕਰਨਾ ਕਹਿੰਦਾ ਮੇਰੀ ਗੱਲ ਨੂੰ ਬਲੇਰੀਆਂ ਆਪਰਾਉਂਦੀਆਂ ਬਹੁਤ ਪਾਸੇ ਤੇ ਪਰ ਮੈਂ ਸੱਚਾ ਸੁੱਚਾ ਨੇਧ ਨਿਕੀਤੀ ਨਾਲ ਕਾਂਗਰਸ ਦਾ ਸਿਪਾਈ ਹੈ ਅਸੀਂ ਤੇ ਕਾਂਗਰਸ ਦਾ ਇਸ ਫਾਈ ਲੈਣਾ ਜਿਹੜੇ ਮੈਨੂੰ ਬੁਲਾਉਂਦੇ ਆ ਹੱਕਾ ਮਾਰਦੇ ਆ ਕਹਿੰਦੇ ਬਾਜਾ ਮਾਰੀਆਂ ਬੁਲਾਇਆ ਕਈ ਵਾਰ ਮੈਂ ਕਿਸੇ ਨਾ ਮੇਰੀ ਗੱਲ ਨਹੀਂ ਸੁਣੀ ਇਹ ਚਾਲਾ ਹੈ ਸਾਨੂੰ ਖਰਾਬ ਕਰਨ ਦੀਆਂ ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਐ ਐਸੀ ਬਿਜਲੀ ਦੇ ਬਿੱਲ ਮਾਫ ਕੀਤੇ ਤੱਕ ਸਾਰਿਆਂ ਦੇ ਕੀਤੇ ਕਿਸੇ ਇੱਕ ਦਾ ਨਹੀਂ ਕੀਤਾ ਐ ਨਹੀਂ ਹੈ ਕਿ ਫਲਾਣੇ ਦਾ ਕਰਨਾ ਫਲਾਣੇ ਦਾ ਨਹੀਂ ਕੀ ਜਨਾ ਕਿੰਨੇ-ਕਿੰਨੇ ਬਿੱਲ ਖੜੇ ਸੀ ਸਭ ਤੇ ਮਾਫ਼ ਕੀਤੇ ਜੇ ਸਕੂਲਾਂ ਦੀ ਗੱਲ ਆਈ ਸਕੂਲਾਂ ਵਿੱਚ ਵਰਦੀ ਸਾਰੇ ਗਰੀਬ ਬੱਚੇ ਪੜਦੇ ਸਰਕਾਰੀ ਸਕੂਲਾਂ 'ਚ ਮੈਨੂੰ ਪਤਾ ਲੱਗਿਆ ਕਿ ਜੀ ਇੱਕ ਫਿਰਕੇ ਦੇ ਬੱਚਿਆਂ ਨੂੰ ਵਰਦੀ ਮਿਲਦੀ ਹੈ ਦੂਸਰੇ ਦੇ ਨੂੰ ਨਹੀਂ ਮਿਲਦੀ ਮੈਂ ਸਾਰੇ ਬੱਚਿਆਂ ਨੂੰ ਵਰਦੀ ਲਗਾਤੀ ਕਿ ਜੀ ਹਰ ਬੱਚੇ ਨੇ ਦੇ ਕਰੋ ਇੱਥੇ ਗਰੀਬ ਦਾ ਹੀ ਬੱਚਾ ਆਉਂਦਾ ਸਰਕਾਰੀ ਫੇਰ ਇੱਕ ਸਕੀਮ ਚਲਾਈ ਮੈਂ ਮੁੱਖ ਮੰਤਰੀ ਸਕਾਲਰਸ਼ਿਪ ਸਕੀਮ ਜਿਹਦੇ ਚ ਕਿਸੇ ਬਰਾਦਰੀ ਦਾ ਹੋਵੇ ਜਿਹੜਾ ਬੱਚਾ 60% ਤੋਂ ਵੱਧ ਨੰਬਰ ਲੈ ਗਿਆ ਉਹਦੀ ਫੀਸ ਮਾਫ ਇਹ ਵੀ ਅੱਛੀ ਸਕੀਮ ਚਲਾਈ ਇਸ ਤੋਂ ਇਲਾਵਾ ਜਦੋਂ ਕਿਸਾਨਾਂ ਦੀ ਗੱਲ ਆਈ ਤਾਂ ਕਿਸਾਨਾਂ ਦੀ ਐਸੇ ਏਰੀਏ ਦੇ ਵਿੱਚ ਫਸਲ ਨੂੰ ਪੀਲੀ ਸੁੰਡੀ ਪੈ ਗਈ ਮੈਂ ਪਹਿਲਾਂ 12000 ਰੁਪਏ ਮੁਆਵਜ਼ਾ ਦਿੱਤਾ ਜਾਂਦਾ ਸੀ ਐਸੀ 17000 ਦਿੱਤਾ ਤੇ ਨਾਲ 1700 ਰੁਪਿਆ ਮਜ਼ਦੂਰਾਂ ਨੂੰ ਵੀ ਦਿੱਤਾ ਮਜ਼ਦੂਰਾਂ ਦਾ ਵੀ ਕੀਤਾ ਕਿਸਾਨਾਂ ਦਾ ਵੀ ਜਦੋਂ ਕਿਸਾਨਾਂ ਦੇ ਗੋਲੀ ਚੱਲਣ ਦੀ ਗੱਲ ਆਈ ਡਾਂਗਾ ਮਾਰਨ ਦੀ ਗੱਲ ਆਈ ਪ੍ਰਧਾਨ ਮੰਤਰੀ ਦੇ ਆਉਣ ਤੇ ਤਾਂ ਮੈਂ ਆਪਣੇ ਪਿੰਡੇ ਦੇ ਸਈਆਂ ਲੇਕਿਨ ਕਿਸਾਨਾਂ ਤੇ ਕੋਈ ਪਰਚਾ ਨਹੀਂ ਹੋਣ ਦਿੱਤਾ ਐਸੀ ਸਭ ਦੀ ਸਾਂਝੀ ਗੱਲ ਕਰਦੇ ਆ ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਪੰਜਾਬ ਇੱਕ ਗੁਲਦਸਾ ਹੈ ਵੱਖ-ਵੱਖ ਧਰਮਾਂ ਦਾ ਵੱਖ-ਵੱਖ ਜਾਤਾਂ ਦਾ ਸਾਰਿਆਂ ਨੂੰ ਇਸ ਗੁੱਲਦਸਤੇ ਵਿੱਚ ਸ਼ਾਮਲ ਕਰਕੇ ਪੰਜਾਬ ਨੂੰ ਅੱਗੇ ਵਧਾਣਾ ਇਹੀ ਮੇਰੀ ਸੋਚ ਹੈ ਔਰ ਇਸੇ ਸੋਚ ਨਾਲ ਮੈਂ ਚੱਲਦਾ ਹਾਂ 29 520 ਲੋਕ ਕਹਿੰਦੇ ਹੈ ਵੀ 20 ਲੋਕ ਕਹਿੰਦੇ ਕਹਨੂੰ ਭਾਜਪਾ ਕਹਿੰਦੇ ਮੈਂ ਆਫਰ ਕਰਨਾ ਕਹਿੰਦਾ ਮੇਰੀ ਗੱਲ ਨਹੀਂ ਮਲੇਰੀਆਂ ਆਪਰਾਉਂਦੀਆਂ ਬਹੁਤ ਪਾਸੇ ਤੇ ਪਰ ਮੈਂ ਸੱਚਾ ਸੁਕਾ ਨੇਤ ਨਿਕੀਤੀ ਨਾਲ ਕਾਂਗਰਸ ਦਾ ਸਿਪਾਈ ਹੈ ਕਹਿੰਦੇ ਕਾਂਗਰਸ ਦਾ ਇਸ ਪਾਈ ਲੈਣਾ ਜਿਹੜੇ ਮੈਨੂੰ ਬੁਲਾਉਂਦੇ ਆ ਹੱਕਾ ਮਾਰਦੇ ਆ ਕਹਿੰਦੇ ਬਾਜਾ ਮਾਰੀਆਂ ਬੁਲਾਇਆ ਕਈ ਵਾਰ ਮੈਂ ਕਿਸੇ ਨਾ ਮੇਰੀ ਗੱਲ ਨਹੀਂ ਸੁਣਦਾ